ਆ ਜਾਓ ਬਾਬਾ ਜੀ, ਅੱਜ ਆਪਾਂ ਨਿੱਕੇ ਘੁੰਮਣਾ ਦਾ ਤੁਹਾਨੂੰ ਫਾਈਨਲ ਮੈਚ ਦਿਖਾਉਂਦੇ ਆ ਜੀ। ਤੇ ਜਿਹਦੇ 'ਚ ਕੁਲਦੀਪ ਸਕਾਰ ਮਾਸੀਆਂ ਤੇ ਲਾਡਾ ਬੈਸਟ ਰਹੇ ਨੇ। ਤੇ ਆ ਜਾਓ, ਦੇਖੋ ਰੇਡਾਂ।
ਕਮਾਲ ਹੋ ਗਿਆ, ਕਮਾਲ, ਕਮਾਲ। ਬੱਬੂ ਦਾ ਮੇਰੇ ਪੰਜਾਬੀ ਵੀਰੋ, ਤੇ ਭਿੜ ਗਏ ਸਾਨ੍ਹ, ਟੱਕਰ ਸ਼ੇਰਾਂ ਦੀ, ਖੜ ਕੇ ਦੇਖੂ ਕੁੱਲ ਜ਼ਮਾਨਾ, ਮੈਚ ਉਹੀ ਜਿੱਤਣਗੇ। ਆਂਹਦਾ ਲੰਘ, ਲੰਘ, ਲੰਘ ਮਾਸੀਆਂ ਪੁੱਤਰਾ। ਓਏ ਆ ਜ਼ਮਾਨ ਕੈਨੇਡਾ ਦੀ ਹੈ, ਅੱਜ ਅਮਰੀਕਾ ਦੀ ਹੈ, ਪਰ ਆ ਕੀ ਬਣ ਗਿਆ?
ਨੰਬਰ ਰੇਡਰ ਦਾ, ਪਾਲੀ ਸਾਹਿਬ ਦਾ ਇਸ਼ਾਰਾ। ਇਹ ਬੌਲੀਆਂ ਵਾਲਾ ਮੱਤਾ, ਫਾਈਨਲ ਦੀ ਪਹਿਲੀ ਰੇਡ ਪੈ ਗਈ ਹੈ। ਆਹ ਬੌਲੀਆਂ ਵਾਲਾ ਮੱਤਾ ਪਹਿਲੀ ਕਬੱਡੀ ਪਾਉਣ ਲਈ ਵਧਿਆ ਹੋਇਆ। ਸਾਹਮਣੇ ਦੇਖਾਂਗੇ ਚਾਰ ਜਾਫੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਦੀਪਾ ਸ਼ਿਕਾਰਾ ਵਾਲਾ, ਆਹ ਪੰਨਾ ਟਪੱਲੇ ਵਾਲਾ, ਆਹ ਕੁਲਦੀਪ ਸ਼ਿਕਾਰਾ ਵਾਲਾ, ਕੁਲਦੀਪ ਤੇ ਮੱਤਾ ਤੇ ਕੁਲਦੀਪ, ਪਾਈ ਫੇਰ, ਪਾਈ ਬੜਾ ਉਖੜੇ ਪੈਰ। ਆਹ ਦੇਖਾਂਗੇ ਕਮਾਲ ਹੋਈ ਪਈ ਹੈ, ਕਮਾਲ, ਕਮਾਲ।
ਖੇਡ ਮੈਦਾਨ ਦੇ ਵਿੱਚ ਆ ਵਾ ਮੇਰੇ ਵੀਰੋ, ਜੰਡਿਆਲੇ ਵਾਲਾ ਗੱਗੂ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇੱਕ ਕੰਨੀ ਉੱਤੇ ਨੌਜਵਾਨ ਘੁੰਮਣਾ ਦੀ ਧਰਤੀ ਦਾ ਜੱਸਾ ਮੇਰੇ ਵੀਰੋ, ਚਾਰ ਗੱਭਰੂ ਲਟੈਰਾ ਵਰਗੇ। ਐਸ ਵੇਲੇ ਆ ਡੇਰੇ ਵਾਲਾ ਲਵਲੀ ਡੇਰਿਆ ਫਿਰਦਾ ਹੈ, ਪਰ ਨਹੀਂ ਆ ਇਹ ਕੱਟਾਂ ਵਾਲਾ ਲੰਮੀਆਂ, ਉਹ ਚੈੱਕ ਕਰ ਜੱਸਣ, ਮੁੰਡੇ ਦੇ ਸਰੀਰ 'ਚ ਕਿੰਨੇ ਕੁ ਯਾਰ ਆ। ਆ ਜੱਸਣ, ਆ ਘੁੰਮਣਾ ਵਾਲਾ ਜੱਸਣ ਹੈ। ਪਰ ਲੱਗਦਾ ਜ਼ੋਰ ਹਮੇਸ਼ਾ ਦੀ ਧਰਤੀ ਦਾ ਕਾਕਾ, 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 ਕਾਕੇ ਦੀ ਟੋਰ ਨਿਆਰੀ, ਮੱਤੇ ਦੀ ਚਾਲ ਪਿਆਰੀ, ਕੰਧਾਂ ਲੱਖਾਂ ਧੁੰਮਾਂ ਪਾਉਂਦੇ, ਕੋਈ ਸੁੱਖੀ ਹੱਥ ਨਹੀਂ ਆਉਂਦੇ, ਕੋਚ ਪਾਉਂਦੇ ਨੇ ਘੂਰੀਆਂ, ਜਿਨ੍ਹਾਂ ਪੀਤਾ ਮਾਂ ਦਾ ਦੁੱਧ ਨਾਲੇ ਚੁੰਘੀਆਂ ਨੇ ਬੂਰੀਆਂ, ਉਹੀ ਅੱਜ ਪਾਉਣਗੇ
ਮੈਦਾਨਾਂ ਵਿੱਚ ਪੂਰੀਆਂ। ਆ ਜੰਪ ਰੂਹਾਂ ਨੌਜਵਾਨ ਇਸ ਵੇਲੇ, ਇਹ ਖਡੂਰ ਸਾਹਿਬ ਦੀ ਧਰਤੀ ਦਾ, ਕਿ ਗੁਰੂਆਂ ਦੀ ਧਰਤੀ ਹੈ। ਖਡੂਰ ਸਾਹਿਬ ਸਿੱਖੀ ਦਾ ਚਾਨਣ ਮਨਾਰਾ, ਖਡੂਰ ਸਾਹਿਬ ਪਹਿਲਵਾਨੀ ਦੀ ਸ਼ੁਰੂਆਤ ਹੋਈ ਖਡੂਰ ਸਾਹਿਬ ਤੋਂ। ਸਾਹਮਣੇ ਮੇਰੇ ਵਾਲਾ, ਆ ਬੇਰੇ ਵਾਲਾ ਲਵਲੀ ਆ, ਇਹ ਚੁਗਾਵੇਂ ਦੇ ਏਰੀਏ ਦਾ, ਦੂਜੇ ਪਾਸੇ ਇਹ ਖਡੂਰ ਸਾਹਿਬ ਵਾਲਾ, ਆ ਵੱਜਦੇ ਹਿੱਕਾਂ ਦੇ ਵਿੱਚ ਧੱਕੇ। 42,000 ਆ ਮੈਚ 4,42,000 ਦਾ ਖੇਡਿਆ ਜਾ ਰਿਹਾ। ਜਰਮਨਜੀਤ ਲੱਡਾ ਬਲਪੁਰੀਏ ਵਾਲਾ ਕਬੱਡੀ ਪਾਉਣ ਲਈ ਪਹੁੰਚਿਆ ਹੋਇਆ। ਸਾਹਮਣੇ ਚਾਰ ਜਾਫੀ ਨੇ। ਆ ਦੇਖਾਂਗੇ ਗੁੱਗੂ ਭਾਗੋਵਾਲ ਪਿੰਡ, ਗੁੱਗੂ ਦਾ ਮੇਰੇ ਪੰਜਾਬੀ ਵੀਰੋ, ਤੇ ਭਿੜ ਗਏ ਸਾਨ੍ਹ, ਟੱਕਰ ਸ਼ੇਰਾਂ ਦੀ, ਖੜ ਕੇ ਦੇਖੂ ਕੁੱਲ ਜ਼ਮਾਨਾ, ਮੈਚ ਉਹੀ ਜਿੱਤਣਗੇ।
ਲਾਲ ਤੇਰੀ ਵੱਲ ਰਹਿੰਦਾ ਆਸਟ੍ਰੇਲੀਆ ਦੇ ਵਿੱਚ ਮੇਰੇ ਵੀਰੋ। ਆਹ ਖੜਾ ਸੁੱਖਾ ਮੱਗਾ ਜੜਾ ਸੰਘਾ ਪਿੰਡ ਹੈ ਤੇ ਪੂਰੇ ਯੂਰਪ ਦਾ ਇਹ ਸਰਬੋਤਮ ਧਾਵੀ ਰਿਹਾ ਮੇਰੇ ਵੀਰੋ। ਆਹ
ਭਾਈ ਬੱਲੇ ਨੂੰ ਵੀ ਸਕਾਰਪੀਓ ਮਿਲੀ ਆ, ਸੁੱਖਾ ਮੱਗੇ ਨੂੰ ਸਕਾਰਪੀਓ ਮਿਲੀ ਆ। ਇਹਦਾ ਕੜਿਆਣਾ ਪਿੰਡ, ਇਹ ਲੁਧਿਆਣੇ ਤੋਂ ਆਇਆ। ਇਹ ਕੂਕੂ ਕੜਿਆਣੇ ਵਾਲਾ ਕਬੱਡੀ ਪਾ ਰਿਹਾ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਾਵੀ ਆ। ਦੂਜੇ ਪਾਸੇ ਫੌਜੀ, ਇਹਦਾ ਲੁੱਤਰ ਪਿੰਡ ਮਜੀਠੇ ਦੇ ਕੋਲ ਆ। ਪਰ ਇਧਰਲੇ ਪਾਸੇ
ਲੋਪੋਕੇ ਪਿੰਡ ਆ ਲੋਪੋਕੇ ਵਾਲਾ ਮੇਰੇ ਵੀਰੋ। ਉਧਰ ਸਾਡੇ ਅਮਨ ਸ਼ੇਰ ਸਿੰਘ ਜੀ ਸਾਰੀ ਕਲਸੀ ਐਮਐਲਏ ਬਟਾਲਾ ਤੇ ਕਾਰਜਕਾਰੀ ਪ੍ਰਧਾਨ ਪੰਜਾਬ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਉਹਨਾਂ ਦੇ ਗਗਨ ਪੀਏ ਭਰਾ ਦਾ ਵੀ ਧੰਨਵਾਦ ਕਰਾਂਗੇ। ਪਰ ਲੱਗਾ ਯੋਰ ਇਹ ਕੁਲਦੀਪ ਕੀਪਾ ਆਂਦਾ ਨੰਗ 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 ਮਾਸੀ ਦਾ ਪੁੱਤਰਾ ਓਏ ਆ ਜਵਾਨ।
ਉਹਨੂੰ ਸਾਰਾ ਕੁਝ ਢਿੱਲਾ ਢਿੱਲਾ ਜਾਪਦਾ। ਇਹ ਕੀਪਾ ਸ਼ਿਕਾਰਾਂ ਵਾਲਾ ਜੱਫੇ ਟੌਪ ਦੇ ਲਾਉਂਦਾ। ਇਧਰਲੇ ਪਾਸੇ ਕੱਟਾਂ ਵਾਲਾ ਮੰਮੀ, ਮੈਨੂੰ ਲੱਗਦਾ ਡੱਕਿਆ ਜਾਊ ਕਿ ਨਹੀਂ, ਪਰ ਨੰਬਰ ਰੇਡਰ ਦੇ ਵਾਸਤੇ। ਮੱਲੀ ਸਾਹਿਬ, ਤੁਹਾਡੇ ਵੀ ਐਕਸ਼ਨ ਕਮਾਲ ਦੇ ਆ ਤੇ ਮੱਲੀ ਸਾਹਿਬ ਨੇ ਪਰਸੋਂ 15 ਤਰੀਕ ਨੂੰ ਆਸਟ੍ਰੇਲੀਆ ਦੀ ਉਡਾਨ ਭਰ ਲਈ ਹੈ।
ਆਸਟ੍ਰੇਲੀਆ ਚਲੇ ਜਾਣਾ, ਆਸਟ੍ਰੇਲੀਆ ਚਲੇ ਜਾਣਾ। ਬੜੀ ਕਿਰਪਾ ਹੈ, ਬੜੀ ਕਿਰਪਾ ਹੈ। ਪਰ ਕਾਕੇ ਦੀ ਰੇਡ ਪਰ ਪੱਲਿਆਂ ਵਾਲਿਆ ਉਹ ਘਰ ਚੈੱਕ ਮਾਨੋ, ਘਰ ਚੈੱਕ, ਘਰ ਚੈੱਕ। ਪਰ ਮੈਨੂੰ ਲੱਗਦੀ ਗੱਲ ਮੂਲੀਆ ਖਾਣੇ ਦੀ ਧਰਤੀ ਦਾ ਧੰਦੇ ਵਰਗੇ ਕਰਮਜੀਤ ਲਾਗੇ ਮੇਰੇ ਵੀਰੋ। ਆ ਕੰਮੋਂ ਭਲਵਾਨ ਫਤਿਹਾਬਾਦ ਦਾ ਤਰਾਸਿਆ ਆ ਜੱਪ ਨੂਰ ਕਬੱਡੀ ਕਬੱਡੀ ਕਰਦਾ ਹੋਇਆ। ਮੇਰੇ ਵਾਲਾ ਧਰਨੀ ਕੰਨੀ ਤੇ ਲੰਮੀ ਹੈ, ਗੁਰਨੀ ਕੰਨੀ ਦੇ ਜਸਨ, ਪਰ ਲੱਗਦਾ ਯੋਰ ਵੇ ਬੜਾ ਤੇਰਾ ਫਿਰਦਾ। ਟੱਕਰ ਤੇ ਚੱਕਰ ਕਬੱਡੀ ਚ ਕਿੱਥੇ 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 ਦੇਖਣ ਨੂੰ ਮਿਲਦੀ।
ਜਹਾਜ਼ਾਂ ਦੀ ਨਹੀਂ, ਸਾਹਮਣੇ ਜ਼ਰੂਰੀ ਬੱਲ ਪੂਰੀਆਂ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਲਿਸ਼ਕਦੇ ਦੇ ਪਿੰਡੇ ਪੈਰ ਪੱਟਾਂ ਉੱਤੇ ਘੁੱਗੀਆਂ, ਥਾਨਾਂ ਵਾਲੇ ਭੇੜ ਵਿੱਚ ਯਾਰੋ ਤਾਕਤਾਂ ਨੇ ਗੁੱਜੀਆਂ। ਅੱਜ ਕੀਪਾ ਆਈ ਤੇ ਆਇਆ ਹੋਇਆ। ਕੀਪੇ ਦੇ ਦੋ ਜੱਫੇ 3000 ਦੇ ਸਾਡੇ ਧਰਮ ਘੁੰਮਣ ਕੈਨੇਡਾ, ਸੁੱਖ ਘੁੰਮਣ ਅਮਰੀਕਾ ਵੱਲੋਂ ਕੀਪੇ ਦੇ ਦੋ ਜੱਫੇ 3000 ਦੇ ਹੋਣਗੇ। ਕੀਪੇ ਨੋਟ ਕਰ ਲਈ ਮੈਂ ਸ਼ੇਰਾ ਹੁਣ
ਜਸਨ ਜਸਨ ਜਸਨ, ਪਰ ਜਰਮਨਜੀਤ ਲੱਡਾ ਤੇ ਆਪਾਂ ਆ 2000 ਦੀਆਂ ਦੇਵਾਂਗੇ, 2000 ਦੇਵਾਂਗੇ। ਪਰ ਟੱਕਰ ਕਿਹਦੇ ਨਾਲ ਹੋਣਗੇ? ਆ ਕੌਣ ਆ ਮੇਰੇ ਵੀਰੋ? ਅਰੇ ਪਾਉਂਦੇ ਨੇ ਇਹ ਨੌਜਵਾਨ। ਮੈਂ ਦੇਖਦਾ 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 ਗੁੱਜੇ ਪੀਰ ਵਾਲਾ ਮਤਾ ਕੁਲਦੀਪ ਕੀਪਾ ਕੀਪਾ ਕੀਪਾ। ਪਰ
ਕੌਣ ਕਿੰਨੇ ਪਾਣੀਆਂ 'ਚ ਪਤਾ ਜਾਣਾ ਲੱਗ ਜੀ।
ਇਹ ਕੜਿਆਣੇ ਵਾਲਾ ਗੁੱਗੂ ਕਬੱਡੀ ਪਾ ਰਿਹਾ, ਸਿਰ ਤੇ ਰੁਮਾਲ, ਸਰਦਾਰੀ ਵੀ ਕਾਇਮ, ਕਬੱਡੀ ਵੀ ਕਾਇਮ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਜਿਆ ਖਾਲਸਾ ਆ ਮੌਤ ਮਖੌਲਾਂ ਕਰਨ ਵਾਲੀ ਕੌਮ। ਦੂਜੇ ਪਾਸੇ ਤੇ ਨੰਬਰ ਇਹ ਗੁੱਗੂ ਕੜਿਆਣੇ ਵਾਲਾ।
ਮੇਰੀ ਧਰਤੀ ਔਰ ਅੱਜ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਆ ਦਰਸ਼ਕ ਵੀਰਾਂ ਦਾ ਸਮੁੰਦਰ ਵਾਂਗ ਠਾਠਾਂ ਮਾਰਦਾ ਹੋਇਆ ਹਰ ਤੇ ਸ਼੍ਰੀਮਾਨ ਸੰਤ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ ਸਾਹਿਬ ਵਾਲੇ।
ਸਰਕਾਰ ਵਾਪਸ ਦਿੰਦੇ ਨੇ ਕਬੱਡੀ ਨੂੰ। ਆਓ ਇਧਰਲੇ ਪਾਸੇ ਲਿਸ਼ਕਦਾ ਪਿੰਡਾ ਗੱਭਰੂ ਦਾ, ਇਹ ਕੱਟਾ ਵਾਲਾ ਨੰਨੀ ਕਬੱਡੀ ਪਾਉਣ ਲਈ ਵਧਿਆ ਹੋਇਆ ਕਿ ਮੁੜਕੋ ਮੁੜਕੀ ਹੋ ਗਿਆ ਕਹਿੰਦੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਇੱਕ ਪਾਸੇ ਸੂਬਾ ਹਰੀਮਾ ਬਾਲ ਵਾਲਾ ਤੇ ਨੰਨੀ ਨੰਬਰ ਜੋੜ ਗਿਆ।
ਨੰਨੀ ਦਰਬਾਰ ਸਾਹਿਬ ਵੱਲੋਂ ਕਰਵਾਇਆ ਜਾ ਰਿਹਾ ਹੈ। ਬਾਂਜਰ ਸਾਹਿਬ ਉਹਨਾਂ ਵੱਲੋਂ ਸੱਦੇ ਪੱਤਰ ਦਿੱਤੇ ਜਾ ਰਹੇ ਹੈ ਤੇ 15 ਨੂੰ ਮਨਜੀਤ ਸਿੰਘ ਕਾਕੂ ਖੋਖਰ ਫੌਜੀਆਂ ਵਾਲਾ ਕਹਿੰਦਾ ਲਹਿਰਾਂ ਦੀ ਧਰਤੀ ਤੇ ਗਗਨ ਲੇਲ ਤੇ ਮਨਸ਼ੇਰ ਸਿੰਘ ਦੀ ਜਾਰੀ ਕਲਸੀ ਐਮਐਲਏ ਸਾਹਿਬ, ਜਿੱਥੇ ਕਹਿੰਦੇ ਬੱਬੂ ਮਾਨ ਦਾ ਖੁੱਲਾ ਖਾੜਾ ਤੇ ਦੁਨੀਆ ਦੇ ਸਟਾਰ ਕਾਂਗੇ ਵਾਲਾ, ਗਰਬਾ ਵਾਲਾ ਖੇਡੇਗਾ, ਅੰਬਾ ਸੁਰ ਸਿੰਘ ਵਾਲਾ ਖੇਡੇਗਾ।
ਯਾਰ ਕਵੇਲ ਤੇ ਸੈਟਲ ਵਾਲਾ ਅਮਰੀਕ ਵੀ ਖੇਡੇਗਾ। ਵਧੀਆ ਗੱਲਾਂ ਹੋਣਗੀਆਂ 15 ਤਰੀਕ ਨੂੰ। ਇਧਰਲੇ ਪਾਸੇ ਜਸ਼ਨ ਘੁੰਮਣ ਦੇ ਦੋ ਜੱਫੇ 4000 ਦੇ, ਪੰਮਾ ਮਾਝਾ ਹਾਊਸ ਤੇ ਕਿਰਤ ਘੁੰਮਣ ਪਾਸੇ ਪੈਂਦੇ ਪਟਾਕੇ।
ਇਹ ਫੇਰ ਤੇ ਬਣਾਉਂਦੇ ਪਟਾਕੇ ਤੇ ਕੱਲ ਨੂੰ ਪਟਾਕੇ ਮੋਹਨ ਵੀਰ ਬੱਲ ਦੇ ਪਿੰਡ ਪੈਣੇ ਆ ਭੁਲੱਥ ਦੀ ਧਰਤੀ ਤੇ ਇੱਕ ਕੱਪ ਤੇ 5 ਕਰੋੜ ਖਰਚਾ, ਉਹ 5 ਕਰੋੜ ਦਾ ਬਾਟਾ ਲੱਗਦਾ ਯੋਰ। ਇੱਕ ਪਾਸੇ ਆ ਕੌਣ ਹੈ? ਇਹ ਤਰਪੱਲਿਆਂ ਵਾਲਾ ਮਨ ਪਰ ਜੂਲੀ ਬੱਲ
ਪਾਉਣ ਲਈ ਵਧਿਆ ਹੋਇਆ, ਜਿਹੜਾ ਵੀ ਇਹਨੂੰ ਜੱਫਾ ਲਾਵੇ ਉਹਨੂੰ 3000 ਮਿਲੂਗਾ। ਕਰਨ ਘੁੰਮਣ, ਸੁੱਖਾ ਘੁੰਮਣ, ਸਰਪੰਚ ਦਲੇਰ ਸਿੰਘ ਜੀ ਘੁੰਮਣ, ਜਿਹੜਾ ਵੀ ਇਹਨੂੰ ਜੱਫਾ ਲਾਵੇ। ਹੋੜ ਵਾਲਾ ਪੁਆਇੰਟ ਰੇਡਰ ਦਾ ਜੀ, ਨੋਟ ਕਰ ਲਿਓ। ਲਓ ਸਾਹਮਣੇ ਆ ਦੇਖਾਂਗੇ ਲੱਗਾ ਨੰਬਰ
ਮੱਗਾ ਜਾਵਾ ਸੰਘਾ ਪਿੰਡ ਹੈ, ਪੂਰੇ ਸੀਜ਼ਨ ਦਾ ਸਰਬੋਤਮ ਧਾਰੀ ਰਿਹਾ ਮੇਰੇ ਵੀਰੋ, ਯੂਰਪ ਦਾ ਨੌਜਵਾਨ ਗੱਭਰੂ ਆਉ ਲਾਲ ਜਾਲ ਤੇਰੀ ਵਾਲ ਆਸਟ੍ਰੇਲੀਆ ਵਾਲਾ ਮਾਣ ਕਰਦਾ ਭਰਾ, ਪਰ ਸਾਹਮਣੇ ਪਰ ਟੱਕਰ ਟੱਕਰ ਟੱਕਰ, ਇੱਕ ਪਾਸੇ ਗੁੱਜੇ ਪੀਰ ਵਾਲਾ ਮੱਤਾ।
ਆਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਫੀ ਨੂੰ ਭੁਲੱਥਾਂ ਦੀ ਧਰਤੀ ਤੇ ਮਾਝੇ ਦੇ ਦੋ ਵੱਡੇ ਖਿਡਾਰੀਆਂ ਨੂੰ ਅਮਰ ਤਾਵਖ ਤੇ ਸ਼ੰਕਰ ਸ਼ਰਮਾ ਨੂੰ ਫਾਰਚੂਨਰ ਗੱਡੀਆਂ ਦਿੱਤੀਆਂ ਜਾਣੀਆਂ ਨੇ। ਬਈ ਭਗਵਾਨਪੁਰ ਮਾਝੇ ਦੇ ਸਾਰੇ ਮੋਟਰਾਂ ਦਾ ਮੰਨੂ ਸੇਰੀਆ ਭਲਵਾਨਪੁਰੀਆ, ਵੱਡਾ ਸਤਿਕਾਰ ਹੈ ਇਹਨਾਂ ਨੌਜਵਾਨਾਂ ਦਾ। ਵੱਡੀਆਂ ਗੱਡੀਆਂ ਨਾਲ ਵੱਡੇ ਮੱਲਾਂ ਦਾ ਕੰਮ
ਦਿੱਤੀਆਂ ਜਾਣੀਆਂ ਮੇਰੇ ਵੀਰੋ, ਤੇ ਬੁਲਟ ਹਾਰਲੇ ਉਹ ਮਸ਼ੀਨਰੀਆਂ ਦਿੱਤੀਆਂ ਜਾਣੀਆਂ ਜਿਹਦੀ ਕੀਮਤ 15-15, 20 ਲੱਖ ਤੇ ਮੋਟਰਸਾਈਕਲ ਉਹ ਦਿੱਤੇ ਜਾਣੇ। ਪਰ ਲੱਗਦਾ ਯਾਰ ਆ ਕੁਲਦੀਪ ਕੀਤਾ ਅੱਜ ਬੱਲੇ ਬੱਲੇ ਹੋਈ ਪਈ ਯਾਰ, ਰੜਿਆਲਾ ਸਾਹਿਬ ਦਿੱਤਾ ਜਾਵੇਗਾ।
ਆਓ ਸਾਹਮਣੇ ਆਹ ਦੇਖਾਂ ਕੱਟਾਂ ਵਾਲਾ ਨੰਨੀ ਕਬੱਡੀ ਪਾਉਣ ਲਈ ਵਧਿਆ ਹੋਇਆ। ਬਈ ਇਸ ਮੈਚ ਦਾ ਪਹਿਲਾ ਪ੍ਰਾਈਜ਼ 2.5 ਲੱਖ, ਦੂਜਾ 1.5 ਲੱਖ, ਪੈਸੇ ਵੀ 21,000। ਆਹ ਗੱਲਾਂ ਕਬੱਡੀ ਦੀਆਂ ਹੋਈਆਂ, ਫਾਈਨਲ ਖੇਡਣ ਆਇਆ ਨਿੱਕੇ ਘੁੰਮਣਾ ਦੀ ਧਰਤੀ ਬਾਬਾ ਅਮਰੀਕ ਸਿੰਘ, ਉਹਨਾਂ ਦਾ ਵੱਡਾ ਸਤਿਕਾਰ ਕਰਦੇ ਸੀ। ਲਓ ਬਈ ਕੁਲਦੀਪ ਦੇ ਦੋ ਜੱਫੇ ਹੋ ਗਏ ਆ। ਬਈ 3000 ਜਿਹੜਾ ਲੱਗਿਆ ਸੀ, ਕਿਰਪਾ ਕਰਕੇ ਵੀਰ ਜੀ ਪੁੱਜਦਾ ਕਰ ਦਿਓ ਜੀ। 3000 ਜਿਹੜੇ ਭਰਾਵਾਂ ਨੇ ਬਈ ਕੁਲਦੀਪ ਦੇ ਜੱਫਿਆਂ ਤੇ ਲਾਇਆ, ਉਹ ਸਾਡੇ ਕਰਨ ਘੁੰਮਣ ਕੈਨੇਡਾ। ਹਾਂਜੀ ਵੀਰ ਜੀ, ਜ਼ਰੂਰ ਪੁੱਜਦਾ ਕਰ ਦਈਏ। ਅਲਾ ਉਧਰਲੇ ਪਾਸੇ ਆਹ ਦੇਖਾਂਗੇ ਟਰਬੱਲੇ ਵਾਲਾ, ਆਹ ਟਰਬੱਲੇ ਵਾਲਾ ਆਹ ਕਰਾਉਂਦਾ ਧੰਨ ਧੰਨ ਕਾਕਾ
ਖੇਡ ਮੈਦਾਨ ਦੇ ਵਿੱਚ ਉਧਰ ਹਰਜਿੰਦਰ ਸਿੰਘ ਫੌਜੀ ਲਾਈ ਬੈਠਾ ਹੈ ਫੈਮਿਲੀ ਸਮੇਤ, ਨਾਲ ਉਹਦਾ ਪੁੱਤਰ ਸੁਖਮਨ, ਉਹ ਵੀ ਵੱਡੀਆਂ ਸਕਰੀਨਾਂ ਲਾਈ ਬੈਠੇ ਆ। ਆਹ ਮਾਣ ਕਰਦੇ ਆ ਭਰਾ।
ਪੱਤਾ ਹੈ ਬੋਲੀਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ। ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ। ਇੱਕ ਪਾਸੇ ਕਰਮਜੀਤ ਹੈ ਮਸਾਲੇ ਪਿੰਡ ਵਾਲਾ, ਦੂਜੀ ਕਨੀ ਤੇ ਟਰਬੱਲੇ ਵਾਲਾ ਮਨ ਹੈ। ਨਾਲ ਦੇਖਾਂਗੇ ਭਿੰਦਾ ਤੇ ਆਹ ਦੇਖੋ ਮਨ, ਇਹ ਟਰਬੱਲਿਆਂ ਵਾਲਾ, ਇਹ ਕਬੱਡੀ ਦੇ ਕਰਾਉਂਦਾ ਧੰਨ ਧੰਨ।
ਆਹ ਮੁੰਡੇ ਦੇ 5000, ਆਹ ਮੁੰਡੇ ਦੀ ਲਾਈਵ ਕਬੱਡੀ ਦੇਖ ਕੇ ਆਰ ਹਰਪਾਲ ਚੰਦਪੁਰ ਦੇ ਭਰਾ ਨੇ ਪਾ ਦੇਣਾ ਮੇਰੇ ਵੀਰੋ। ਆਹ ਦਿਲ ਦਰਿਆ ਦਾ ਸਮੁੰਦਰੋਂ ਡੂੰਘੇ ਦਿਲ ਦਰਿਆ ਨੇ ਯਾਰਾਂ ਦੇ, ਤੇ ਕੌਣ ਦਿਲਾਂ ਦੀਆਂ ਜਾਣੇ। ਲੱਖਾਂ ਵਰਗਾ ਪੁਆਇੰਟ ਲੱਧਰ ਕੋਲੋਂ ਲੈ ਕੇ
ਬਹੁਤ ਵੱਡਾ ਸਤਿਕਾਰ ਇਹਨੇ ਆਪਣੇ ਉਸਤਾਦ ਦਾ ਕੀਤਾ। ਇਧਰਲੇ ਪਾਸੇ ਕਾਲੀ ਦੀ ਕਬੱਡੀ ਪਈ ਹੋਈ ਹੈ। ਬਈ ਸਾਡੇ ਨਿੱਕੇ ਘੁੰਮਣਾ ਵਾਲੇ YouTube channel ਵਾਲੇ ਸਾਡੇ ਭਰਾ, ਬਹੁਤ ਵਧੀਆ ਜਿਹੜੀ ਹੈ ਵੈਬਸਾਈਟ, ਇਹਨਾਂ ਵੀਰਾਂ ਦੀ ਅਸੀਂ ਧੰਨਵਾਦ ਕਰਦੇ ਹਾਂ। YouTube ਬਾਬਾ ਤਰਨਜੀਤ ਸਿੰਘ ਜੀ ਖਾਲਸਾ, ਉਹਨਾਂ ਦਾ ਕੋਟਨ ਕੋਟ ਸਤਿਕਾਰ ਹੈ ਤੇ ਬਾਬਾ ਸੁਖਵਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਬਾ ਸਾਡੇ ਸਤਿਕਾਰਯੋਗ ਬਾਬਾ ਸੱਜਣ ਸਿੰਘ ਜੀ, ਉਹਨਾਂ ਦਾ ਬਹੁਤ ਧੰਨਵਾਦ। ਆਹ ਗੁੱਗੂ ਕੜਿਆਣੇ ਵਾਲਾ, ਆਹ ਕੜਿਆਣੇ ਵਾਲਾ।
ਵਧੀਆ ਸੁਭਾਅ ਦੇ ਨਾਲ ਖੇਡੀ ਭਰਾ। ਆ ਕਾਕੇ ਦੀ ਰੇਡ ਹੈ, ਕਾਕਾ ਮੀਠਾ, ਭਾਈ ਜਸਵੰਤ ਸਿੰਘ ਖਾਲੜਾ, ਉਸ ਧਰਤੀ ਦਾ ਮਹਾਨ ਯੋਧਾ, ਉੱਥੋਂ ਆਇਆ ਆ ਮੁੰਡਾ ਕਾਕਾ, ਕਾਕਾ, ਕਾਕਾ। ਕਾਕੇ ਦੀ ਤੋਰ ਨਿਆਰੀ, ਮੱਤੇ ਦੀ ਸ਼ਾਨ ਚ ਪਹੁੰਚ ਮੈਦਾਨ ਵਿੱਚ ਪੂਰੀ।
ਅਸੀਂ ਅੱਜ ਪਹੁੰਚ ਗਏ ਮੈਦਾਨ ਵਿੱਚ ਪੂਰੀਆਂ। ਜਰਮਨਜੀਤ ਲੱਡਾ ਕਹਿੰਦੇ ਖਾੜਾ ਕਰਦੇ ਖੁੱਲ੍ਹਾ, ਆਹ ਸ਼ੇਰ ਮੁੱਕਦਾ ਮੈਦਾਨ ਵਿੱਚ। ਆਹ ਦੇਖੋ ਲੱਡਾ, ਇਹ ਜਰਮਨਜੀਤ ਸਿੰਘ ਕਬੱਡੀ ਪਾਉਂਦਾ। ਇਹ ਬਲਮੂਰੀਏ ਵਾਲਾ, ਇਹ ਕੇਸਾਧਾਰੀ ਸੂਰਮਾ ਸਰਦਾਰ ਕਬੱਡੀ ਪਾਉਣ ਲਈ ਵਧਿਆ ਹੋਇਆ। ਆਹ ਸਿੰਘ ਮਾਰਦੇ ਠੋਕਰ, ਤਖਤਾ ਤਾਜੇ ਨੂੰ ਨਾ ਫੜ ਕਮਲੀਏ ਨਾ ਫੜ। ਉਹ
ਦੋ ਰੇਡਾਂ ਤੇ 1000 ਆ ਗਏ ਸਰਪੰਚ ਸਾਹਿਬ, 1000 ਆਂਦਾ ਲਾ ਦਿਓ। ਕਾਕਰੀਆਂ ਦੋ ਰੇਡਾਂ ਤੇ ਪਰ ਟੱਕਰ ਅੱਜ ਕੱਢ ਕੇ ਕਿੱਲ ਕੱਟ ਕੇ ਕੀਤੀ ਠੋਕ ਕੇ ਤਸੱਲੀ ਬਣੀ।
ਬੰਦੇ ਬੋਲਣਾ ਬੋਲੀਏ, ਕਰਤਾਰਾਂ ਡਰੀਏ। ਆਹ ਕਬੱਡੀ ਪਈ ਹੋਈ ਸਾਹਮਣੇ ਚਾਰ ਜਾਫੀ ਨੇ। ਚੱਲ ਵੀ ਕੁਲਦੀਪ ਸਿੰਘ, ਦੋ ਤਿਆਰ ਵੀ ਨੌਜਵਾਨ ਹੈ। ਇੱਕ ਪਾਸੇ ਕਰਮਜੀਤ ਵਰਗੇ, ਮਨ ਵਰਗੇ, ਆਹ ਟਰਬੱਲਿਆਂ ਵਾਲਾ ਮਨ
ਏ ਬੱਲੇ ਵਾਲਾ ਮਨ ਬਟਾਲੇ ਕਰਮਾਂ ਭਾਗਾਂ ਵਾਲੇ ਲੋਕ ਨੇ ਜਿਹੜੇ ਬਟਾਲੇ ਰਹਿੰਦੇ ਆ, ਪਰ ਰੇਡ ਪਾਉਂਦੇ ਨੇ।
ਕਰਾਉਂਦਾ ਧੰਨਵਾਦ।
ਜਰਮਨਜੀਤ ਲੱਡਾ ਪੱਟਾਂ ਤੇ ਥਾਪੀਆਂ ਮਾਰਦਾ। ਇਹ ਮੁੰਡਾ ਕੈਨੇਡਾ ਵੀ ਖੇਡਿਆ, ਆਸਟ੍ਰੇਲੀਆ ਵੀ ਖੇਡਿਆ, ਨਿਊਜ਼ੀਲੈਂਡ ਵੀ ਖੇਡਿਆ ਤੇ ਹੁਣ ਅਮਰੀਕਾ 'ਚ ਖੁੱਤੀ ਪਾ ਕੇ ਆਊ, ਅਮਰੀਕਾ 'ਚ ਖੁੱਤੀ ਪਾ ਕੇ ਆਊ। ਤੇ ਮੈਨੂੰ ਲੱਗਦੀ ਗੱਲ ਟੱਕਰ ਆ ਜਾ ਪਿੱਛੇ ਇਹਨੂੰ
ਆਹ ਕਮਾਲ ਪੰਜਾਬ ਦੀਆਂ ਜੋਸ਼ ਨਾਲ ਭਰੀਆਂ ਨੇ ਜਵਾਨੀਆਂ ਪੰਜਾਬ ਦੀਆਂ।
ਕਿਤੇ ਖਾਲਾ ਜੀ ਦਾ।
ਲੱਡਾ ਬਲਪੁਰੀਆਂ ਟਾਪ ਦਾ ਨੰਬਰ ਜੋੜ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਸਾਡੇ ਤੇਂਦਰ ਸਿੰਘ ਜੀ ਪੱਡਾ ਸਾਹਿਬ ਬਹੁਤ ਸਤਿਕਾਰਯੋਗ ਨੇ, ਕਬੱਡੀ ਵਾਸਤੇ ਕਰਦੇ ਨੇ। ਲਓ ਗੁੱਗੂ ਕੜਿਆਣੇ ਵਾਲਾ ਕਬੱਡੀ ਪਾ ਰਿਹਾ। ਇਹ ਲੁਧਿਆਣੇ ਜ਼ਿਲ੍ਹੇ ਵਾਲਾ ਹੈਪੀ ਕੜਿਆਣੇ ਦੇ ਪਿੰਡਾਂ ਦਾ ਜਿਹੜਾ ਬਹੁਤ ਵਧੀਆ ਸ਼ੇਰ ਕਬੱਡੀ ਵਾਸਤੇ ਲਿਖਦਾ ਆ। ਕੜਿਆਣੇ ਵਾਲੇ ਗੁੱਗੂ ਦੀ ਕਬੱਡੀ ਤੇ ਲਵਲੀ ਫੇਰਾ ਕਰਦਾ
ਲਵਲੀ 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 ਰੇਡ ਪਾਉਂਦੇ ਨੇ ਕਾਲੀ ਤਿਆਰ ਬਰ ਤਿਆਰ ਹੈ। ਚਾਰ ਗੱਭਰੂ ਨੇ, ਤਰਪੱਲਿਆਂ ਵਾਲਾ ਮਨ ਹੈ, ਸ਼ਿਕਾਰਾ ਵਾਲਾ ਕੁਲਦੀਪ ਹੈ, ਕਰਮਜੀਤ ਦਾ ਇਸ਼ਾਰਾ ਹੈ, ਨਾਲ ਧੰਦਾ ਦਾ ਮੂਲੇ ਠਾਇਆ ਵਾਲਾ, ਪਰ ਆਹ ਤਰਪੱਲਿਆਂ ਵਾਲਾ ਮਨ, ਤਰਪੱਲਿਆਂ ਵਾਲਾ ਮਨ ਜਿੱਥੋਂ ਦਾ ਬੱਲਾ ਕਹਿੰਦੇ ਟੌਪ ਦਾ ਖਿਡਾਰੀ।
ਤੇ ਬੈਸਟ ਜਾਫੀ ਨੂੰ ਸਰਪੰਚ ਸਰਵਣ ਸਿੰਘ ਜੀ ਕਾਲੇ ਕਲਾਂ ਉਹਨਾਂ ਵੱਲੋਂ 21,000 ਦਿੱਤਾ ਜਾਣਾ। ਬੈਸਟਾਂ ਵਾਸਤੇ 21,000, ਪਹਿਲਾ ਪ੍ਰਾਈਜ਼ 2.5 ਲੱਖ, ਦੂਜਾ ਪ੍ਰਾਈਜ਼ 1.5 ਲੱਖ। ਆ ਗੱਲਾਂ ਕਬੱਡੀ ਦੀਆਂ ਆ ਲੁੱਤਰ ਤੇ ਲੱਡਾ ਲੱਡਾ ਲੱਡਾ
ਪ੍ਰਾਈਜ਼ 2.5 ਲੱਖ ਦਿੱਤਾ ਜਾਣਾ ਹੈ ਤੇ ਸਰਪੰਚ ਦਲੇਰ ਸਿੰਘ ਜੀ ਘੁੰਮਣ ਸਾਹਿਬ ਉਹਨਾਂ ਵੱਲੋਂ ਦੂਜਾ ਪ੍ਰਾਈਜ਼ 1.5 ਲੱਖ ਦਿੱਤਾ ਜਾਣਾ ਹੈ, 1.5 ਲੱਖ ਦਿੱਤਾ ਜਾਣਾ ਹੈ। ਕੌਣ super final, super final, super final, ਟੱਕਰ ਟੱਕਰ ਟੱਕਰ, ਕੰਦਾ ਮੂਲੇ ਖੇਡਣ ਵਾਲਾ।
ਕਬੱਡੀ ਇਹ ਗੁੱਗੂ ਕੜਿਆਣੇ ਵਾਲਾ ਦੋਵਾਂ ਤੇ ਪੈਂਦੀਆਂ ਛੱਲੀਆਂ, ਪੈਰ ਘੁੱਗੀਆਂ ਪੱਟਾਂ ਦੇ, ਉਹ ਗੁਰਲੇ ਨੇ ਮਾਵਾ ਪੁੱਤ ਜੰਮਦੀਆਂ ਨਹੀਂ ਮਿਲਦੇ ਹੱਟਾਂ ਤੇ। ਆਹ ਦੇਖੋ ਗੁੱਗੂ ਦੀ ਰੇਡ ਤੇ ਦੂਜੇ ਪਾਸੇ ਆਹ ਨੌਜਵਾਨ ਮਲਕੀਤ ਟਰਾਈ ਕਰਦਾ ਹੋਇਆ ਪਰ।
ਮਾੜਾ ਅਸੀਂ ਵੀ ਨਹੀਂ ਕਰਦੇ ਸ਼ਿਕਾਰ ਬਲਿਆ ਤੇਰੀ ਉਮਰ ਦੇ ਆਰੇ। ਆਹ ਨੌਜਵਾਨ ਮੁੰਡਾ ਹੌਲੀ ਜਿਹੀ ਉਮਰ ਦੇ ਵਿੱਚ ਹੈ ਪਰ ਤੇਜ਼ ਬੜਾ, ਭਾਵੇਂ ਰੱਬ ਨੇ ਰੰਗ ਕਾੜ ਕੇ ਦਿੱਤਾ ਪਰ ਜਾਨ ਦਿੱਤੀ ਹੈ, ਫੁਰਤੀ ਦਿੱਤੀ ਹੈ, ਹੁਸ਼ਿਆਰੀ ਦਿੱਤੀ ਹੈ ਕੁਲਦੀਪ। ਹੁਣ ਮੁਸ਼ਕਲ ਹੈ ਕੁਲਦੀਪ, ਹੁਣ ਮੁਸ਼ਕਲ ਹੈ ਕੁਲਦੀਪ, ਹੁਣ ਮੁਸ਼ਕਲ ਹੈ ਕੁਲਦੀਪ। ਪਰ ਕਹਿੰਦੇ ਗਰਾਊਂਡ ਐਵੇਂ ਆ ਜਿਵੇਂ ਕੈਨੇਡਾ ਦੀ ਹੈ, ਅੱਜ ਜਿਵੇਂ ਅਮਰੀਕਾ ਦੀ ਹੈ। ਪਰ ਆ ਕੀ ਬਣ ਗਿਆ?
ਨੰਬਰ ਰੇਡਰ ਦਾ, ਪਾਲੀ ਸਾਹਿਬ ਦਾ ਇਸ਼ਾਰਾ ਦਿੰਦੇ ਹੋਇਆ ਮੱਲ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ, ਮੁੜਕੋ ਮੁੜਕੀ ਸਰੀਰ ਹੋਇਆ ਪਿਆ। ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਬਰ ਤਿਆਰ। ਜਸ਼ਨ ਘੁੰਮਣਾ ਵਾਲਾ, ਇਹਦੇ ਦੋ ਜੱਫੇ 4000 ਦੇ ਆ। ਗੱਲਾਂ ਖੇਡ ਕਬੱਡੀ ਦੀਆਂ, ਇੱਕ ਪਾਸੇ ਲੱਤੋ ਦਾ ਆ ਜਸ਼ਨ, ਜਸ਼ਨ ਤੇ ਲੱਡਾ, ਲੱਡਾ ਇਹ ਰੋਕਿਆ ਨਹੀਂ ਰੁਕਦਾ।
ਸਰਦਾਰ ਹਰਦੀਪ ਸਿੰਘ ਜੀ, ਜਿਨ੍ਹਾਂ ਦਾ ਦਿਲ ਦਰਿਆ ਵਾ, ਅੱਜ 21,000 ਬੈਸਟ ਰੇਡਰ ਨੂੰ ਵੀ ਦਿੱਤਾ ਜਾਣਾ ਹੈ, ਆਹ 21,000 ਬੈਸਟ ਰੇਡਰ ਨੂੰ ਵੀ ਦਿੱਤਾ ਜਾਣਾ ਹੈ। ਪਰ ਮੈਨੂੰ ਲੱਗਦੀ ਕਿ ਕਾਕਾ, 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 ਕਾਕੇ ਬੜੇ ਮਸ਼ਹੂਰ ਹੈ। ਇੱਕ ਪੰਜ ਵਾਲਾ
ਕੌਮ ਦੇ ਮਹਾਨ ਸ਼ਹੀਦ ਭਾਈ ਜਸਵੰਤ ਸਿੰਘ ਦੇ ਪਿੰਡਾਂ ਵਾਲਾ। ਆਹ ਸਾਹਮਣੇ ਰੇਡ ਘੜਿਆਲੇ ਵਾਲੇ ਗੁੱਗੂ ਦੀ ਪਈ ਹੋਈ ਆ। ਅੱਖਾਂ ਦੇ ਸਰਨਾਵੇ, ਵਸਦੀ ਰਹੇ ਕਬੱਡੀ, ਵਸਦੇ ਰਹਿਣ ਪੰਜਾਬੀ, ਵਸਦੀ ਰਹੇ ਕਬੱਡੀ। ਆਹ ਸਾਹਮਣੇ ਆਹ ਗੱਲਾਂ ਕਬੱਡੀ ਦੀਆਂ, ਬਹੁਤ ਸੋਹਣਿਆ, ਇਹ ਨਿਸ਼ਾਨੀ ਗੁੱਗੂ ਤੇਰੀ।